ਹਾਂਜੀ ਹਾਂਜੀ ਅੱਜੋ ਬਾਅਦ ਛਾਪੀ ਮਾਰੀ ਕੀਤੀ ਗਈ ਬੈਜ ਸਟੋਰ ਤੇ ਕਿਉਂਕਿ ਬਰਾਮਦ ਹੋਇਆ ਸੀ ਇਹ ਨਾਲ ਹੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮਹਰਮ ਦਰਪਨਾਲੋ ਵਾਲੇ ਜੀ ਦੇ ਦੇਸ਼ਾ ਨਿਰਦੇਸ਼ਾਂ ਦੇ ਤੌਰ ਤੇ ਆ ਗੈਂਗਸਟਰਾਂ ਦੇ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਾਰ ਛੜੀ ਹੋਈ ਆ ਉਹਦੀ ਲੜੀ ਦੇ ਤਹਿਤ ਜਿਹੜਾ ਕੱਲ੍ਹ ਅਸੀਂ ਸਨਾਲੇ ਇੱਕ ਪਰਚਾ ਦਰਜ ਕੀਤਾ ਸੀ ਐਨਡੀਪੀਐਸ ਤੇ ਪਲੱਸ ਜਿਹੜਾ ਨਸ਼ੀਲੀ ਟੈਬਲੇਟ ਵਗੈਰਾ ਜਿਹੜੇ ਕੈਪਸੂਲ ਵਗਰਾ ਪੜੇ ਸੀ ਉਹਦੀ ਕੰਟੀਨਿਉਟੀ ਦੇ ਸਬੰਧ ਦੇ ਵਿੱਚ ਅੱਜ ਸਾਡੇ ਸੁਚੋ ਸਮਰਾਲਾ ਸੀਏ ਅੰਜਾਰ ਜਿਹੜੇ ਕਸਟਦਾਰ ਜੀ ਤੇ ਡਰਗ ਇਨਸਪੈਕਟਰ ਨੇ ਸ਼੍ਰੀ ਅਮਰਜੀਤ ਸਿੰਘ ਇਹਨਾਂ ਦੀ ਰਹਿਣ ਜਿਹੜੀ ਟੀਮ ਬਣਾ ਕੇ ਐਸਪੀ ਡੀ ਸ਼੍ਰੀ ਪਵਨਜੀ ਦੀ ਰੈਨਮੇਜ ਦੇ ਅਧੀਨ ਸਵੇਰ ਦੀ ਜਿਹੜੀ ਆ ਅਡਾਡ ਮੈਡੀਕਲ 16 ਕਮੇਸ ਸ਼ਾਪਾਂ ਦੀ ਚੈਕਿੰਗ ਕੀਤੀ ਆ ਇੱਕ ਇਥੇ ਮਾਸ਼ੂੜਾ ਦੇ ਕਮੇਸ ਸ਼ਾਪ ਜਿਹੜੀ ਆ ਉੱਥੋਂ ਸਾਨੂੰ ਜਿਹੜੀ ਆ 13 ਜੋਗ ਜਿਹੜੀ ਆ ਨਸ਼ੀਲੀ ਦੋਜਾਂ ਮਿਲੀ ਹੈ ਰਿਕਵਰ ਕੀਤੀ ਹੈ ਜਿਹਦੇ ਬਾਰੇ ਸਾਡੀ ਤਫਤੀਸ਼ ਜਿਹੜੀ ਗੋਇਂ ਗਾਉਂ ਨੇ ਇਹਨੂੰ ਲੌਜੀਕ ਐਂਡ ਤੇ ਲਿਜਾ ਕੇ ਬਾਕੀ ਜਿਹੜੀ ਆ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊ। ਇਹ ਪਹਿਲਾਂ ਇਹਨਾਂ ਸਮਰਾਲੇ ਬਰਾਮਦ ਹੋਈਆਂ ਉਹ ਕਿੰਨੀਆਂ ਦਵਾਈ ਜਿਹੜੀ ਕੁਆਂਟੀਟੀ ਕਿੰਨੀ ਇਸ ਬਰਾਮਦ ਹੋਈ ਜੀ? ਉੱਥੇ ਸਾਡੇ ਕੋਲ ਜਿਹੜੇ ਸਮਰਾਲੇ ਆ ਅਪਰੋਕਸੀਮੇਟ 2000 ਕੈਪਸੂਲ ਸੀ ਜਿਹੜੇ ਅੱਜ ਵੀ 2695 ਜਿਹੜੇ ਕੈਪਸੂਲ ਆ ਟੋਟਲ ਸਾਡੇ ਜਿਹੜੇ ਆ 4695 ਕੈਪਸੂਲ ਜਿਹੜੇ ਆ ਜਿਹੜਾ ਨਸ਼ੀਲੇ ਬਰਾਮਦ ਕੀਤੇ ਗਏ ਉਸ ਤੋਂ ਬਿਨਾ 1000 ਟੈਬਲੇਟ ਆ। ਉਹ ਉਸੇ ਮਾਮਲੇ 'ਚ ਨਾਮਜ਼ਦ ਕੀਤੇ ਗਏ ਕਿ ਨਵਾਂ ਮਾਮਲਾ ਪਰਚੇਸ ਕੀਤਾ। ਉਸੇ ਮਾਮਲੇ 'ਚ ਨਾਮਜ਼ਦ ਕਰਕੇ ਉਸੇ ਕੰਟੀਨਿਊਟੀ ਦੇ ਵਿੱਚ ਜਿਹੜਾ ਡਰਗਨ ਸੈਕਟਰ ਸਾਹਿਬ ਨੂੰ ਤੇ ਆਪਣੇ ਐਡਰੀ ਟੀਮ ਬਣਾ ਕੇ ਉਹਦੇ ਵਿੱਚ ਹੀ ਰੇਡ ਕੀਤਾ ਸੀ ਮੈਡੀਕਲ ਸਟੋਰ ਜਿਹੜਾ ਵਿਚ ਨਸ਼ਾ ਵਿਚ ਨਸ਼ਾ ਜਿਹੜਾ ਮੈਡੀਕਲ ਸਟੋਰ ਨਸ਼ਾ ਵੇਚਦਿਆ ਉਹਨਾਂ ਨੂੰ ਕੀ ਚੋਦਾ ਨਹੀਂ ਦੇਣਾ ਚਾਹੁੰਦਾ ਮੈਂ ਥੋੜੇ ਜਿਹੜਿਆਂ ਨੂੰ ਲੈ ਕੇ ਕਿਤਾਬ ਨਹੀਂ ਦੇਣਾ ਚਾਹਣਾ ਹੈ ਜਿਹੜਾ ਲਾਇਸੈਂਸ ਹੈ ਇੱਕ ਨਾਲ ਲਈ ਬਹੁਤ 4 ਸਾਲ 5 ਸਾਲ ਦੀ ਡਿਗਰੀ ਉਹ ਤੋਂ ਬਾਅਦ ਕਿੰਨਾ ਜਿਹੜਾ ਟਾਈਮ ਆਪਣਾ ਰੈਪਿਊਟੇਸ਼ਨ ਬਣਾਉਣ ਨੂੰ ਲੱਗਦਾ ਹੈ ਇਸ ਘਟਿਆ ਕੰਮ ਪਿਛੇ ਨਸ਼ੇ ਦੀਆਂ ਦਵਾਈਆਂ ਨਾਲ ਲੋਕਾਂ ਦੇ ਜਿਹੜੇ ਪਰਿਵਾਰ ਲੋਕਾਂ ਦੇ ਜਿਹੜੇ ਜਵਾਨ ਬੱਚੇ ਬਰਬਾਦ ਕਰਨ ਨਾਲ ਸੁਧਰ ਜਾਣ ਨਹੀਂ ਤੇ ਮੇਰੇ ਖਿਆਲ ਹੈ ਵੀ ਲਾਇਸੈਂਸ ਵੀ ਇਹਦੇ ਕੈਂਸਲ ਹੋਣਗੇ ਜਿਹੜੇ ਇਹਦੇ ਵੈਸਟ ਸ਼ਾਪ ਵਗੈਰਾ ਇਹ ਵੀ ਸੀਜ਼ ਹੋਣਗੀਆਂ ਦੁਬਾਰਾ ਇਹ ਮਖੜ ਲਾਇਸੈਂਸ ਇਹਨਾਂ ਨੂੰ ਮਿਲਣਾ ਨਹੀਂ ਆ ਆਪਣਾਡਾ ਫਿਊਚਰ ਖਰਾਬ ਨਾ ਕਰਨ ਜਿਹੜੀ ਬੈਡੀ ਜਿਹੜੀ ਲੀਗਲੀ ਦਵਾਈ ਵੇਚ ਸਕਦੇ ਸਿਰਫ ਉਹ ਵੇਚਣ ਨਸ਼ੇ ਦੀ ਦਵਾਈ ਇਹਦਾ ਨਾ ਵੇਚੇ ਇੱਕ ਸਰ ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਡਿਗਰੀ ਤੋਂ ਡਾਕਟਰ ਬੈਠੇ ਨੇ ਝੋਲਾ ਸ਼ਾਪ ਡਾਕਟਰ ਬੈਠੇ ਨੇ ਉਹਨਾਂ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਮੈਡੀਸਨ ਵਗੈਰਾ ਹੁੰਦੀਆਂ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਰੋਕ ਨਹੀਂ ਤੇ ਜਿਹੜੇ ਡਾਕਟਰ ਜਿਹੜੇ ਬੈਨਰ ਡਿਗਰੀ ਵਾਲੇ ਤੁਸੀਂ ਕਹਿੰਦੇ ਹੋ ਉਹ ਸਾਡੇ ਜੋ ਧਿਆਨ ਜ਼ਿਆਦਾ ਉਹ ਤੇ ਡਾਕਟਰ ਇੰਸ펙ਟਰ ਸਾਹਿਬ ਨਾਲ ਲਗਾ ਉਹ ਵੀ ਚੈੱਕ ਕਰ ਦਿੰਦੇ ਆ ਜਿਹਦੇ ਕੋਲ ਡਿਗਰੀ ਨਹੀਂ ਆ ਜੇ ਕੋ ਨਸ਼ੇ ਵਾਲੀ ਜਿਹੜੀ ਸਾਡੇ ਐਨਡੀ ਦੇ ਵਿੱਚ ਫਾਲ ਕਰਦੀ ਹੈ ਤੇ ਉਤੇ ਅਸੀਂ ਪਰਚਾ ਵੀ ਦਰਜ ਕਰਦੇ ਆ ਬੋਲੇ ਭਾਈ ਸਾਰੇ ਹਾਂਜੀ ਚਲੋ ਇੰਸਪੈਕਟਰ ਸਾਹਿਬ ਅੱਜ ਕੀ ਰੀਡ ਮਰੀ ਹੈ ਕਿਸ ਨੂੰ ਪਰਮਿਸ਼ਨ ਮਿਲੀ ਸੀ ਕਿੰਨੀਆਂ ਨਸ਼ੀਲੇ ਦਵਾਈਆਂ ਬਰਾਮਦ ਹੋਈਆਂ ਇਹ ਨਾ ਸਿਗਰਟ ਇਨਫੋਰਮੇਸ਼ਨ ਸੀਗੀ ਇੱਥੇ ਮਛੀਵਾੜੇ ਦੀ ਗੁਰਕਰਨ ਮੈਡੀਕਲਸ ਦੀ ਜਿਹਦੇ ਆਧਾਰ ਤੇ ਪੁਲਿਸ ਪਾਰਟੀਆਂ ਦਾ ਰਲਕੇ ਸੀ ਜਿਹੜੀ ਜੁਆਇੰਟਲੀ ਇੱਕ ਜਿਹੜੀ ਚੈਕਿੰਗ ਕੀਤੀ ਆ ਤੇ ਚੈਕਿੰਗ ਦੌਰਾਨ ਦੁਕਾਨ ਦੇ ਵਿੱਚੋਂ ਸਾਨੂੰ 2600 ਤੇ 95 ਜਿਹੜੇ ਆ ਕੈਪਸੂਲ ਪ੍ਰੀ ਗੱਬ ਲੰਦੇ ਜਿਹੜੇ ਆ ਬਰੰਥ ਹੋਏ ਆ ਤੇ ਇੱਕ ਸਪਾਸ ਦੀ ਗੋਲੀ ਆ ਡਾਈਸੈਕਲੋਮਿਨ ਨਾਲੀ ਜਿਹੜੀ ਉਹ 1000 ਗੋਲੀਆਂ ਸਾਨੂੰ ਮਿਲੀ ਆ ਅਸੀਂ ਇਹ ਦੋਵੇਂ ਤੋਈਆਂ ਜਿਹੜੀਆਂ ਆ ਅਸੀਂ ਇਹਨੂੰ ਸੀਜ਼ ਕਰਕੇ ਜੀ ਲਿਜਾ ਕੇ ਅੱਗੇ ਅਸੀਂ ਇਹਦੇ ਤੇ ਡਰਗ ਐਂਡ ਕੋਸਮੈਟਿਕ ਦੇ ਤਹਿਤ ਇਹ ਜਿਹੜੀ ਕਾਰਵਾਈ ਕਰਾਂਗੇ ਦੁਕਾਨ ਦੇ ਉੱਤੇ ਬੜੀ ਇਹ ਦਵਾਈ ਤੋੜ ਤੇ ਮਰਦੀ ਨੇ ਦਵਾਈਆਂ ਸਾਰੀਆਂ ਇਹ ਦੁਕਾਨ ਇਹਦੀ ਦਵਾਈ ਦੀ ਮਿਸਯੂਜ਼ ਹੋ ਰਹੀ ਆ ਮਿਸਯੂਜ਼ ਹੋ ਰਹੀ ਤਾਂ ਇਹ ਸਰ ਆਮ ਤੌਰ ਤੇ ਲੋਕ ਲੈ ਸਕਦੇ ਨੇ ਜਾਂ ਨਹੀਂ ਜਾਂ ਮਿਲਦੀ ਆ ਕਿਦਾਂ ਕਿਦੋਂ ਇਹ ਬੈ ਤਾਂ ਡਾਕਟਰ ਪਰਚੀ ਲਿਖਦੇ ਇਹਨਾਂ ਦੀ ਇਹ ਨਿਊਰੋਟੋਨਿਕ ਮੈਡੀਸਨ ਹੈਗੀ ਆ ਠੀਕ ਹੈ ਪਰਚੀ ਤੇ ਹੀ ਇਹ ਦਵਾਈ ਵਿਕਦੀ ਆ ਇਹ ਤੇ ਇਹ ਅੱਜ ਕੱਲ ਲੋਕ ਜਿਹੜੇ ਇਸ ਦਵਾਈ ਦਾ ਮਿਸਯੂਜ਼ ਕਰਦੇ ਪਏ ਆ ਮੱਛੀਵਾੜੇ ਵਾਲੇ ਵਿੱਚ ਕਾਫੀ ਸਮੇਂ ਤੋਂ ਜਰੂਰ ਅਸੀਂ ਹੋਦੀ ਸਪਾਈ ਹੁੰਦੀ ਆ ਵਿੱਚੋਂ ਕੂੜਾ ਘਟਦੇ ਨਿਸ਼ੀਆ ਖਾਲੀ ਸ਼ੀਸ਼ੀਆਂ ਬਾਹਰ ਨਿਕਲਦੀਆਂ ਕਦੇ ਸਪੈਕਟਰੀ ਨੂੰ ਰੇਡ ਮਾਰੀ ਕੀ ਕਦੇ ਅੱਜ ਤੱਕ ਪਹਿਲਾਂ ਹਾਂ ਮੱਛੀਵਾੜੇ ਸੇ ਚੈਕਿੰਗ ਕਰਦੇ ਨੇ ਰੂਟੀਨ ਚ ਹੋ ਰਹੀ ਆ ਨਹੀਂ ਸਾਨੂੰ ਇਦਾਂ ਦਾ ਅਖਲੇ ਕੁਝ ਨਹੀਂ ਮਿਲਿਆ ਹੋਦੀਆ ਚੋ ਸ਼ੀਸ਼ੇ ਨਿਕਲੇ ਆ ਦੀ ਤੁਮੂ ਵਜੇ ਦੋਸਤੋ ਉੱਤੇ ਟੋੜੇ ਨਹੀਂ ਆ ਦੇਖੋ ਜੀ ਉਹ ਹੁਣ ਹੋਦੀਆ ਦਾ ਇਹ ਮੈਡੀਕਲ ਸਟੋਰ ਤੇ ਜਿਹੜੀ ਸਾਨੂੰ ਐ ਜਿਹੜੀ ਵੀ ਸਾਨੂੰ ਕਿਤੇ ਮਿਲਦੀ ਐ ਸੀ ਆਪਾਂ ਨੂੰ ਜਿਹੜੀ ਡਰਗਨ ਕੋਸਮੈਟਿਕ ਕਰਬੂ ਕਰ ਰਹੇ ਸੀ ਜਿਸ ਦੇ ਸਭੀ ਰਿਕਾਰਡ ਹੋ ਗਿਆ ਹੋਰ ਵੀ ਮੈਡੀਕਲ ਹੈਗੇ ਮਚਪੜੇ ਕਿ ਉਹਨਾਂ ਦੇ ਵੀ ਚੈਕਿੰਗ ਹੋਊਗੀ ਬਿਲਕੁਲ ਹੋਊਗੀ ਜਿੜੇ ਜਿੜੇ ਸਾਨੂੰ ਪਤਾ ਲੱਗੂ ਇਨਫੋਰਮੇਸ਼ਨ ਹੋਊਗੀ ਸਾਰਿਆਂ ਦੀ ਕਰਵਾਈ ਹੋਊਗੀ ਜੀ ਮੈਡੀਕਲਾਂ ਦੇ ਵੀ ਹਾਂ ਜਿਹਦੇ ਵਿੱਚ ਸਭ ਰੇਟ ਆਪਣੀ ਹੋ ਜੀ ਕੱਲੀ ਇੱਥੇ ਮਚਪੜਦੀ ਜਾਂ ਹੋਰ ਵੀ ਕਿਤੇ ਤੁਸੀਂ ਰੇਟ ਮਾਰ ਰਹੇ ਹੋ ਨਹੀਂ ਫਿਲਹਾਲ ਤਾਂ ਅੱਜ ਪਾਰਟਿਕੂਲਰ ਇਸ ਪਾਰਟਿਕੂਲਰ ਮੈਡੀਕਲ ਦੀ ਹੀ ਕੰਪਲੇਂਟ ਸੀ ਜਿੱਥੇ ਅਸੀਂ ਆਏ ਹਾਂ ਸੀ ਫਿਲਹਾਲ ਤਾਂ ਇਹਦੀ ਚੈਕਿੰਗ ਕੀਤੀ ਹੋਇਆ ਅੱਜ ਸਰ ਨਸ਼ੇ ਦੀ ਪੂਰਤੀ ਲਈ ਇਹ ਕ ਨੇ ਇਹ ਦਵਾਈਆਂ ਦੀ ਮਿਸਜੂਜ਼ ਹੋ ਰਹੀ ਹੈ ਹਾਂ ਇਹਨਾਂ ਦੀ ਮਿਸਜੂਜ਼ ਹੋ ਰਹੀ ਹੈ